ਰੈੜੀ। ਜਿਸ ਦਿਨ ਹਵਾ ਬੰਦ ਹੁੰਦੀ, ਗਰਮੀ ਨਾਲ ਬਿਲਕਦੇ ਡੰਡੀ। ਫਿਰ ਰੱਬ ਤੋਂ ਹਵਾ ਚਲਵਾਉਣ ਦੇ ਢੰਗ ਤਰੀਕੇ ਅਪਣਾਏ ਜਾਂਦੇ ਡੰਡੀ। ਅਸੀਂ ਦਸ ਫਲਦਾਰ ਰੁੱਖਾਂ ਦੇ ਨਾਂ ਗਿਣਦੇ ਡੰਡੀ। ਸਾਰੇ ਭੈਣ ਭਰਾ ਇਸ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਂਦੇ ਡੰਡੀ। ਜੇ ਹਵਾ ਫਿਰ ਵੀ ਨਾ ਚੱਲਦੀ, ਫਿਰ ਸਾਨੂੰ ਆਖਿਆ ਜਾਂਦਾ ਕਿ ਕੰਡੇਦਾਰ ਰੁੱਖ ਵਿੱਚ ਨਹੀਂ ਗਿਣਨੇ ਡੰਡੀ। ਕਦੇ ਆਖਦੇ ਸਿਰਫ਼ ਪੁਰਸ਼ ਦਰੱਖਤ ਹੀ ਗਿਣਨੇ ਹਨ ਡੰਡੀ। ਜਾਮਣ ਵਰਗੇ ਇਸਤਰੀ ਨਾਂ ਵਾਲੇ ਰੁੱਖ ਵਿੱਚ ਸ਼ਾਮਲ ਨਹੀਂ ਹੋਣੇ ਚਾਹੀਦੇ ਡੰਡੀ। ਸੌਖਾ ਜਿਹਾ ਲੱਗਣ ਵਾਲਾ ਕੰਮ ਬਾਹਲਾ ਔਖਾ ਲੱਗਣ ਲੱਗ ਪੈਂਦਾ ਸੀ ਡੰਡੀ। ਇਸੇ ਤਰ੍ਹਾਂ ਦਰੱਖਤਾਂ ਦੇ ਨਾਂ ਸੋਚਦੇ ਸੌਂ ਜਾਂਦੇ ਡੰਡੀ। ਕਦੇ ਪਿੰਡਾਂ ਸ਼ਹਿਰਾਂ ਦੇ ਨਾਂ ਗਿਣਦੇ ਜਿਨ੍ਹਾਂ ਦੇ ਪਿੱਛੇ ਪੁਰ ਜਾਂ ਗੜ੍ਹ ਲੱਗਦਾ ਹੋਵੇ ਡੰਡੀ। ਜਿਵੇਂ ਕਾਨਪੁਰ, ਨਾਗਪੁਰ, ਕਮਾਲਪੁਰ ਆਦਿ, ਕਾਹਨਗੜ੍ਹ, ਰਾਮਗੜ੍ਹ, ਨਰੈਣਗੜ੍ਹ ਆਦਿ ਡੰਡੀ। ਰੱਬ ਤੋਂ ਹਵਾ ਚਲਵਾਉਣ ਦੇ ਇਹਨਾਂ ਤਰੀਕਿਆਂ ਨੂੰ ਅਸੀਂ ਕਾਮਯਾਬ ਸਮਝਦੇ ਸਾਂ ਡੰਡੀ। ਗਰਮੀ ਵੱਲ ਧਿਆਨ ਨਹੀਂ ਸੀ ਜਾਂਦਾ ਅਤੇ ਪਿੰਡਾਂ, ਸ਼ਹਿਰਾਂ, ਰੁੱਖਾਂ ਦੇ ਨਾਵਾਂ ਬਾਰੇ ਸੋਚਦੇ ਰਹਿੰਦੇ ਡੰਡੀ। ਕਈ ਵਾਰ ਸੌਣ ਤੋਂ ਪਹਿਲਾਂ ਬੁੱਝਣ ਵਾਲੀਆਂ ਬਾਤਾਂ ਪਾ ਕੇ ਵੀ ਰੌਲਾ ਪਾਈ ਰੱਖਦੇ ਡੰਡੀ। ਜਿਨ੍ਹਾਂ ਨੂੰ ਵੱਡੇ ਹੋ ਕੇ ਅਸੀਂ ਬੁਝਾਰਤਾਂ ਆਖਣ ਲੱਗ ਪਏ। ਬੁੱਝਣ ਵਾਲੀਆਂ ਬਾਤਾਂ ਨਿੱਕੀਆਂ ਨਿੱਕੀਆਂ ਦੋ ਬੁਝਾਰਤਾਂ ਤੋਂ ਸ਼ੁਰੂ ਹੁੰਦੀਆਂ, ਜਿਹੜੀਆਂ ਦੇ ਜਵਾਬ ਸਾਨੂੰ ਸਾਰਿਆਂ ਨੂੰ ਪਤਾ ਹੁੰਦੇ ਡੰਡੀ। ਨਿੱਕੀ ਜਿਹੀ ਕੁੜੀ ਲੈ ਪਰਾਂਦਾ ਤੁਰੀ ਡੰਡੀ। ਅਸੀਂ ਸਾਰੇ ਆਖ ਦਿੰਦੇ ਸੂਈ ਧਾਗਾ ਡੰਡੀ। ਨਿੱਕੀ ਜਿਹੀ ਕੁੜੀ, ਉਹ ਦੇ ਢਿੱਡ ਰੈੜੀ ਉੱਤੇ ਲਕੀਰ ਡੰਡੀ। ਕਣਕ ਦਾ ਦਾਣਾ। ਅਸੀਂ ਫਿਰ ਰੌਲਾ ਪਾ ਦਿੰਦੇ ਡੰਡੀ। ਇਸੇ ਤਰ੍ਹਾਂ ਸੌਖੀਆਂ ਬੁਝਾਰਤਾਂ ਤੋਂ ਔਖੀਆਂ ਵੱਲ ਚੱਲਦੇ ਡੰਡੀ। ਕਦੀ-ਕਦੀ ਬੁਝਾਰਤ ਪਾਉਣ ਵਾਲਾ ਦੂਜਿਆਂ ਨੂੰ ਉਲਝਾ ਕੇ ਆਪ ਸੌਂ ਜਾਂਦਾ ਡੰਡੀ। ਕਈ ਵਾਰ ਤਾਂ ਜਦੋਂ ਹਾਰ ਮੰਨ ਕੇ ਉਸ ਨੂੰ ਘੋਥਲ ਕੇ ਜਵਾਬ ਪੁੱਛਿਆ ਜਾਂਦਾ ਤਾਂ ਉਸ ਦਾ ਜਵਾਬ ਸੁਣ ਕੇ ਅਸੀਂ ਜਮਾਂ ਠੁੱਸ ਹੋ ਜਾਂਦੇ ਡੰਡੀ। ਅੱਧ-ਸੁੱਤੇ ਹੀ ਜਵਾਬ ਹੁੰਦਾ ਸੀ, ਚੁੱਪ ਕਰਕੇ ਸੌਂ ਜੋ, ਮੈਨੂੰ ਵੀ ਨਹੀਂ ਪਤਾ, ਕੱਲ੍ਹ ਨੂੰ ਦੱਸੂੰ ਡੰਡੀ। ਜਿਸ ਦਿਨ ਲੰਮੀਆਂ ਬਾਤਾਂ ਛਿੜ ਜਾਂਦੀਆਂ, ਉਸ ਦਿਨ ਕੋਈ ਰੌਲਾ ਨਾ ਪਾਉਂਦਾ ਡੰਡੀ। ਚੁੱਪ ਕਰਕੇ ਸੁਣਦੇ ਰਹਿੰਦੇ ਅਤੇ ਸੌਂ ਜਾਂਦੇ ਡੰਡੀ। ਜਦੋਂ ਮਾਂ ਨੂੰ ਲੱਗਦਾ ਕਿ ਅਸੀਂ ਸਾਰੇ ਭੈਣ-ਭਰਾ ਸੌਂ ਗਏ ਜਾਂ ਸੌਣ ਵਾਲੇ ਹਾਂ ਤਾਂ ਮਾਂ ਆਪਣੇ ਮੰਜੇ ਉੱਤੇ ਬੈਠੇ-ਬੈਠੇ ਹੀ ਕੀਰਤਨ ਸੋਹਿਲਾ ਸਾਹਿਬ ਦਾ ਪਾਠ ਬੋਲ-ਬੋਲ ਕੇ ਕਰਦੀ ਡੰਡੀ। ਮਾਂ ਵੱਲੋਂ ਇਹ ਪਾਠ ਆਪਣੇ ਪਰਿਵਾਰ ਲਈ ਸੁਰੱਖਿਆ ਕਵਚ ਹੁੰਦਾ ਸੀ ਡੰਡੀ। ਪਿਤਾ ਜੀ ਘਰ ਨਹੀਂ ਸਨ ਹੁੰਦੇ, ਹਰਿਆਣੇ ਵਿੱਚ ਕਿਤੇ ਜ਼ਮੀਨ ਖਰੀਦੀ ਹੋਈ ਸੀ, ਉੱਥੇ ਰਹਿੰਦੇ ਸਨ ਡੰਡੀ। ਜਦੋਂ ਉਹ ਘਰ ਆਏ ਹੁੰਦੇ, ਫਿਰ ਸਾਰੇ ਭੈਣ-ਭਰਾਵਾਂ ਵਿੱਚੋਂ ਕੋਈ ਨਾ ਕੁਸਕਦਾ ਡੰਡੀ। ਸਾਰੇ ਸਾਹ ਘੜੀਸ ਕੇ ਸੁਸਰੀ ਵਾਂਗ ਸੌਂ ਜਾਂਦੇ ਡੰਡੀ। ਕੋਈ ਵੀ ਬਾਤ ਸੁਣਾਉਣ ਦੀ ਜਿੱਦ ਨਾ ਕਰਦਾ ਡੰਡੀ। ਜੇ ਕਿਤੇ ਰਾਤ ਨੂੰ ਮੀਂਹ ਆ ਜਾਂਦਾ ਤਾਂ ਵੱਡੇ ਮੰਜੇ ਛੱਤ ਤੋਂ ਲਮਕਾਏ ਜਾਂਦੇ ਡੰਡੀ। ਹੇਠਾਂ ਇੱਕ ਮੰਜਾ ਡਾਹ ਕੇ ਉੱਪਰੋਂ ਸਾਰੇ ਬਿਸਤਰੇ ਉਸ ਉੱਤੇ ਸੁੱਟ ਦਿੱਤੇ ਜਾਂਦੇ।